ਗੁੱਡ ਈਵਨਿੰਗ ਫਰੈਂਡਸ, ਸ਼ਾਮ ਦੇ ਵੱਜ ਚੁੱਕੇ ਆ ਜੀ ਸੱਤ ਤੇ ਆਪਾਂ ਚੱਲੇ ਆ ਜੀ ਸ਼੍ਰੀ ਖਾਟੂ ਸ਼ਾਮ ਜੀ ਦੇ ਮੰਦਿਰ।
ਲੋ ਜੀ, ਆਪਾਂ ਆ ਗਏ ਖਾਟੂ ਸ਼ਾਮ ਜੀ ਦੇ ਮੰਦਿਰ।
ਤੇ ਇਹ ਸਾਡੇ ਬਿਲਕੁਲ ਨੇੜੇ ਹੈ ਜੀ, ਦਸ ਮਿੰਟ ਦਾ ਰਸਤਾ ਹੈ ਸਾਡੇ ਪਿੰਡ ਤੋਂ। ਤੇ ਖਾਟੂ ਸ਼ਾਮ ਜੀ ਦਾ ਮੰਦਿਰ ਬਣਿਆ ਹੋਇਆ। ਅਸੀਂ ਬੈਠੇ ਬੈਠਿਆਂ ਨੇ ਮੂਡ ਬਣਾ ਲਿਆ ਕਿ ਅੱਜ ਆਪਾਂ ਨੇ ਖਾਟੂ ਸ਼ਾਮ ਜੀ ਦੇ ਦਰਸ਼ਨ ਕਰਕੇ ਆਉਣੇ ਆ। ਤੇ ਚਲੋ ਜੀ, ਚੱਲਦੇ ਹਾਂ ਆਪਾਂ, ਮੰਦਿਰ ਦਿਖਾਉਂਦੇ ਹਾਂ ਤੁਹਾਨੂੰ। ਇੱਧਰ ਹੋ ਰਹੀ ਹੈ ਜੀ ਲੰਗਰ ਦੀ ਸਟਾਰਟਿੰਗ ਹੋ ਰਹੀ ਹੈ, ਯਾਨੀ ਲੰਗਰ ਦੀ ਮਤਲਬ ਕਿਆ ਕਹਿੰਦੇ ਹੁੰਦੇ ਆ, ਲੰਗਰ ਸਟਾਰਟ ਹੋ ਰਿਹਾ ਇੱਧਰ ਤੇ ਲੰਗਰ ਵਗੈਰਾ ਬਣਾ ਰਹੇ ਆ, ਹਨਾ, ਪ੍ਰੋਗਰਾਮ ਹੋ ਰਿਹਾ ਲੰਗਰ ਦਾ।
ਸੱਤ ਵਜੇ ਹੋਏਗੀ ਆਰਤੀ ਤੋਂ, ਹਨਾ?
ਫਿਲਹਾਲ ਪਹਿਲਾਂ ਆਰਤੀ ਹੋਊਗੀ ਅੰਦਰ ਜਾ ਕੇ, ਕਿਉਂਕਿ ਪਹਿਲਾਂ ਆਪਾਂ ਨੇ ਜਾਣਾ ਖਾਟੂ ਸ਼ਾਮ ਜੀ ਦੇ ਮੰਦਿਰ, ਉੱਥੇ ਆਪਾਂ ਨੇ ਆਰਤੀ ਵਗੈਰਾ ਕਰਨੀ ਆ। ਉਸ ਤੋਂ ਬਾਅਦ ਲੰਗਰ ਸਟਾਰਟ ਹੋਊਗਾ ਜੀ, ਜਦੋਂ ਆਰਤੀ ਹੋ ਜੂਗੀ, ਹਨਾ। ਤੇ ਇਹ ਨਾ ਮੰਦਿਰ ਪਿਛਲੇ ਸਾਲ ਤੋਂ ਹੀ ਬਣਿਆ, ਪਹਿਲਾਂ ਨਹੀਂ ਹੈ ਤਾਂ ਬਸ ਪਿਛਲੇ ਸਾਲ ਤੋਂ ਹੀ ਸਟਾਰਟ ਹੋਇਆ ਇਹ ਮੰਦਿਰ।
ਸਾਰਾ ਖਾਟੂ ਸ਼ਾਮ ਦਾ ਮੇਲਾ ਵੀ ਲੱਗਿਆ ਹੋਇਆ ਜੋਤ। ਝੂਲੇ ਵੀ ਆ, ਉਹ ਦੇਖ ਉੱਧਰ ਜੰਪ ਕਰ ਰਹੇ ਨਿਆਣੇ।
ਤੇ ਕਿਉਂਕਿ ਤੁਹਾਨੂੰ ਪਤਾ ਹੀ ਹੈ ਖਾਟੂ ਸ਼ਾਮ ਜੀ ਦਾ ਸਾਲ ਦੋ ਸਾਲ ਤੇ ਹੀ ਜ਼ਿਆਦਾ ਕਰੇਜ਼ ਜਿਹਾ ਹੋਇਆ ਦੁਨੀਆ ਦੇ ਵਿੱਚ, ਪਹਿਲਾਂ ਪਤਾ ਨਹੀਂ ਤਾਂ, ਲੇਕਿਨ ਹੁਣ ਲੋਕ ਬਹੁਤ ਜ਼ਿਆਦਾ ਮੰਨਤਾ ਹੋਣ ਲੱਗ ਗਈ ਖਾਟੂ ਸ਼ਾਮ ਜੀ ਦੀ।
ਲੋ ਜੀ, ਆਪਾਂ ਆ ਗਏ ਖਾਟੂ ਸ਼ਾਮ ਜੀ ਦੇ ਮੰਦਿਰ।
ਤੇ ਫਿਲਹਾਲ ਸਾਡੇ ਉਰੇ ਨੇੜੇ ਹੀ ਆਪਣਾ ਮੰਦਿਰ ਹੈ, ਦਸ ਮਿੰਟ ਦਾ ਰਸਤਾ ਸਾਡੇ ਪਿੰਡ ਤੋਂ। ਇੰਨਾ ਵਧੀਆ ਰਸ਼ ਹੁੰਦਾ ਨਾ, ਤੇ ਲੰਗਰ ਵੀ, ਪ੍ਰੋਗਰਾਮ ਵੀ ਖੁੱਲ੍ਹਾ ਹੁੰਦਾ। ਜਿਹੜੇ ਦੁਨੀਆ ਚੜਾਵੇ ਚੜਾਉਂਦੀ ਹੈ ਨਾ, ਮਤਲਬ ਡੱਬੇ ਹੋ ਗਏ, ਲੱਡੂ ਹੋ ਗਏ, ਬਰਫੀ ਹੋ ਗਈ, ਨਾਲ ਦੀ ਨਾਲ ਇੱਕ ਪਾਸੇ ਸਾਰਾ ਭੋਗ ਨਾਲ ਦੀ ਨਾਲ ਵਰਤਾਇਆ ਜਾਂਦਾ।
ਹਾਂ, ਹੋ ਜਾਏਗਾ, ਆਰਤੀ ਸ਼ੁਰੂ ਹੋ ਰਹੀ ਹੈ ਨਾ, ਚਲੇ।
ਇਹ ਨਹੀਂ ਹੈਗਾ ਵੀ ਚਲੋ ਤੁਸੀਂ ਭੋਗ ਨਹੀਂ ਕੋਈ ਦਿੰਦਾ ਜਾਂ ਮੱਥੇ 'ਤੇ ਤਿਊੜੀ ਪਾਊਗਾ ਕੋਈ, ਹਨਾ। ਤੇ ਇੱਧਰ ਹੋ ਰਹੀ ਤੀ ਜੀ ਆਰਤੀ, ਅਸੀਂ ਜਾ ਕੇ ਆਰਤੀ ਕੇ ਵਿੱਚ ਸ਼ਾਮਲ ਹੋ ਗਏ ਔਰ ਇੰਨਾ ਮਨ ਨੂੰ ਸਕੂਨ ਮਿਲ ਰਿਹਾ। ਤਾਂ ਸੱਚੀ ਆਰਤੀ ਜਦੋਂ ਹੋ ਰਹੀ ਤੀ ਨਾ, ਬਹੁਤ ਵਧੀਆ ਸਕੂਨ ਮਿਲਿਆ ਮਨ ਨੂੰ। ਤੇ ਕਈ ਵਾਰ ਹੁੰਦਾ ਨਾ, ਪਹਿਲਾਂ ਅਸੀਂ ਲਗਾਤਾਰ ਇੱਕ ਹਫ਼ਤਾ ਆਏ ਹਾਂ, ਦਸ ਗਿਆਰਾਂ ਦਿਨ ਆਉਂਦੇ ਤੇ ਉਰੇ, ਫਿਰ ਵਿੱਚ ਨੂੰ ਟਾਈਮ ਨਹੀਂ ਲੱਗਿਆ ਕਿਉਂਕਿ ਤੁਹਾਨੂੰ ਪਤਾ ਹੀ ਹੈ ਫੈਸਟੀਵਲ ਤੇ ਤਿਉਹਾਰ ਤੇ, ਹਨਾ, ਫਿਰ ਅਸੀਂ ਆਏ ਨਹੀਂ ਹੈਗੇ। ਪਰ ਕੱਲ੍ਹ ਖਾਟੂ ਸ਼ਾਮ ਜੀ ਦਾ ਬਰਥਡੇ ਤਾਂ, ਮਤਲਬ ਕੱਲ੍ਹ ਇਕਾਦਸ਼ੀ ਵਾਲੇ ਦਿਨ, ਹਨਾ, ਤੇ ਅਸੀਂ ਸੋਚਿਆ ਵੀ ਚਲੋ ਅੱਜ ਖਾਟੂ ਸ਼ਾਮ ਜੀ ਦਾ ਮੰਦਿਰ 'ਤੇ ਜਾ ਕੇ ਦੇਖਦੇ ਹਾਂ, ਸੈਲੀਬ੍ਰੇਸ਼ਨ ਕਰਦੇ ਹਾਂ। ਇੱਧਰ ਨਾਅਰੇ ਲੱਗ ਰਹੇ ਤੇ ਜੀ ਹਰ ਹਰ ਮਹਾਦੇਵ ਖਾਟੂ ਸ਼ਾਮ ਜੀ ਦੇ, ਔਰ ਇੱਧਰ ਆਰਤੀਆਂ ਹੋ ਰਹੀਆਂ ਤੀਆਂ ਢੋਲਕੀ ਦੇ ਨਾਲ ਸਾਰੇ।
ਲੋ ਜੀ, ਇਹ ਹੈ ਖਾਟੂ ਸ਼ਾਮ ਜੀ ਦਾ ਮੰਦਿਰ।
ਸੱਚੀ ਬਹੁਤ ਵਧੀਆ ਲੱਗਿਆ ਮੈਨੂੰ। ਦੇਖੋ ਤੁਸੀਂ ਵੀ, ਅਰੇਂਜਮੈਂਟ ਬਹੁਤ ਵਧੀਆ ਲੱਗਿਆ ਮੈਨੂੰ। ਗਿਆਨ ਗੁਣ ਸਾਗਰ ਜੈ ਹਨੂਮਾਨ ਗਿਆਨ ਗੁਣ ਸਾਗਰ।
ਜੋ ਛਤਰੀਆਂ ਕਿੰਨੀ ਸੋਹਣੀਆਂ ਲੱਗੀਆਂ ਹੋਈਆਂ।
ਜੈ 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 ਜੈ। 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 ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ।
ਜੈ ਹੋਗੀ, ਜੈ ਹੋਗੀ ਨਾ। ਲੱਗੀ ਲੈਣ, ਲੈਣ ਲੱਗੀ ਵਾਂ, ਲੰਬੀ ਲਾਈਨ ਲੱਗੀ। ਮੰਦਰ ਵੀ ਸੱਚੀ ਬਹੁਤ ਵਧੀਆ ਸਜਾਇਆ ਹੋਇਆ ਤਾ ਬੈਲੂਨ ਦੇ ਨਾਲ ਹਨਾ, ਔਰ ਇੰਨੀ ਵਧੀਆ ਫੋਟੋਆਂ ਲੱਗੀਆਂ ਹੋਈਆਂ ਨਾ ਅੰਦਰ, ਮਨ ਖੁਸ਼ ਹੋ ਜਾਂਦਾ ਦੇਖ ਕੇ। ਕ੍ਰਿਸ਼ਨ ਜੀ ਦੀਆਂ, ਮਤਲਬ ਸਾਰੇ ਦੇਵੀ ਦੇਵਤੇ ਭਗਵਾਨ ਹੁੰਦੇ ਆ ਜਿਹੜੇ, ਸਾਰਿਆਂ ਦੀ ਫੋਟੋਆਂ ਇੰਨੀ ਵਧੀਆ ਲੱਗੀਆਂ ਹੋਈਆਂ ਨਾ, ਇੰਨਾ ਮਨ ਨੂੰ ਸਕੂਨ ਮਿਲਦਾ ਜਾ ਕੇ। ਤੁਸੀਂ ਇੱਕ ਵਾਰ ਜਾ ਕੇ ਦੇਖਿਓ ਖਾਟੂ ਸ਼ਾਮ ਜੀ ਦੇ ਮੰਦਰ 'ਚ। ਅਸੀਂ ਪਹਿਲਾਂ ਨਹੀਂ ਜਾਂਦੇ ਹੁੰਦੇ ਤੇ ਅਸੀਂ ਲੱਗੇ ਆ ਤਿੰਨ ਚਾਰ ਮਹੀਨੇ ਤੋਂ ਹਨਾ, ਲੇਕਿਨ ਬਹੁਤ ਵਧੀਆ ਅਰੇਂਜਮੈਂਟ ਹੈ। ਤੇ ਇੱਧਰ ਮੈਂ ਵੀ ਪਾਠ ਪੂਜਾ ਦੇ ਵਿੱਚ ਥੋੜਾ ਜਿਹਾ ਸ਼ਾਮਿਲ ਹੋਈ ਹਾਂ ਤੇ ਮਨ ਮੇਰਾ ਪਾਪੀ ਤੇ ਚਲੋ ਫਿਰ ਵੀ ਹਨਾ ਪਾਠ ਪੂਜਾ ਕਰ ਲੈਣੀ ਚਾਹੀਦੀ ਹੈ।
ਇੱਧਰ ਹੋ ਗਈ ਤੀ ਜੀ ਆਰਤੀ। ਆਰਤੀ ਹੋ ਕੇ ਬਾਅਦ ਚ ਸਾਰੇ ਲਾਈਨ 'ਚ ਖੜ ਗਏ ਤੇ ਮੱਥਾ ਟੇਕਣ ਲੱਗੇ, ਤੇ ਜਿਨ੍ਹਾਂ ਨੇ ਨਹੀਂ ਟੇਕਿਆ ਉਹ ਮੱਥਾ ਟੇਕੂਗੇ, ਹਨਾ। ਤੇ ਇੱਧਰ ਮੈਂ ਵੀਡੀਓ ਸ਼ੂਟ ਕਰ ਰਹੀ ਤੀ, ਲਾਈਨ ਬਹੁਤ ਲੰਬੀ ਤੀ। ਅਸੀਂ ਤਾਂ ਮੂਹਰੇ ਹੀ ਮੱਥਾ ਟੇਕ ਕੇ ਸਿੱਧਾ ਭੋਗ ਲੈ ਕੇ ਬਾਹਰ ਨਿਕਲ ਆਏ ਤੇ, ਕਿਉਂਕਿ ਬਹੁਤ ਜ਼ਿਆਦਾ ਲੰਬੀ ਲਾਈਨ ਤੀ ਲੱਗੀ ਹੋਈ ਬਈ, ਔਰ ਇੰਨੀ ਭੀੜ ਤੀ ਨਾ ਸੱਚੀ, ਪਰ ਧੱਕਮ ਧੱਕਾ ਨਹੀਂ ਹੋ ਰਿਹਾ ਤਾਂ ਇਹ ਸਿਫਤ ਹੈ ਉਰੇ ਦੀ, ਧੱਕਮ ਧੱਕਾ ਬਿਲਕੁਲ ਨਹੀਂ ਤਾਂ। ਆਰਾਮ ਤੇ ਮੱਥਾ ਟੇਕੋ, ਇੱਕ ਪਾਸੇ ਪ੍ਰਸ਼ਾਦ ਲਓ ਤੇ ਆਪਣਾ ਲੰਗਰ ਦੀ ਪੰਡਾਲ 'ਚ ਚਲੇ ਜਾਓ, ਹਨਾ। ਇੰਨਾ ਵਧੀਆ ਅਰੇਂਜਮੈਂਟ ਹੈ ਨਾ। ਤੇ ਮੈਂ ਬਾਕੀ ਹੋਰ ਮੰਦਰਾਂ 'ਚ ਦੇਖਿਆ ਬਹੁਤ ਧੱਕਮ ਧੱਕਾ ਹੁੰਦਾ ਹੈ, ਪਰ ਉਰੇ ਧੱਕਮ ਧੱਕਾ ਬਿਲਕੁਲ ਨਹੀਂ ਤਾਂ। ਆਰਾਮ ਤੇ ਮੱਥਾ ਟੇਕੋ, ਆਪਣਾ ਲੰਗਰ ਖਾਓ। ਲੰਗਰ ਵੀ ਬੜਾ ਟੇਸਟੀ ਤਾਂ ਬਣਿਆ ਹੋਇਆ ਜੀ। ਤੇ ਚਲੋ ਜੀ, ਚੱਲਦੇ ਹਾਂ ਹੁਣ ਆਪਾਂ ਵੀ ਮੱਥਾ ਟੇਕ ਕੇ। ਥੋੜੀ ਜਿਹੀ ਵੀਡੀਓ ਸ਼ੂਟ ਕਰੀ ਹੈ ਮੈਂ, ਤੁਹਾਡੇ ਸਾਹਮਣੇ ਹਾਜ਼ਰ ਹੈ। ਤੇ ਜੈ ਖਾਟੂ ਸ਼ਾਮ ਜੀ, ਸਾਰਿਆਂ ਦੀ ਮਨੋਕਾਮਨਾ ਪੂਰੀ ਕਰੋ, ਹਨਾ। ਤੇ ਹੈਪੀ ਬਰਥਡੇ ਖਾਟੂ ਸ਼ਾਮ ਜੀ, ਹੈਪੀ ਬਰਥਡੇ ਖਾਟੂ ਸ਼ਾਮ ਜੀ, ਦੁਬਾਰਾ ਫੇਰ ਕਹਿ ਦਿਆ ਆਪਾਂ ਨੇ। ਬਸ ਹੁਣ ਤਾਂ ਭੁੱਖ ਲੱਗੀ ਪਈ ਹੈ ਤੇ ਬਾਹਰ ਖਾਵਾਂਗੇ ਆਪਾਂ ਲੰਗਰ। ਤੇ ਮੱਥਾ ਆਪਾਂ ਨੇ ਟੇਕ ਲਿਆ, ਆਰਤੀ ਹੋ ਚੁੱਕੀ ਹੈ ਤੇ ਬੱਚੇ ਵੀ ਕਹਿੰਦੇ ਆ ਮੰਮਾ ਭੁੱਖ ਲੱਗੀ ਪਈ ਹੈ। ਇੱਕ ਨਾ ਮੇਲਾ ਵੀ ਲੱਗਿਆ ਪਿਆ ਬਾਹਰ, ਇੱਕ ਦੁਕਾਨ ਲੱਗੀ ਪਈ ਹੈ ਖਿਡੌਣਿਆਂ ਦੀ। ਮੈਨੂੰ ਲੱਗਦਾ ਆਂਦੇ ਸਾਲ ਤੱਕ ਕਈ ਦੁਕਾਨਾਂ ਸ਼ੁਰੂ ਹੋ ਜਾਣੀਆਂ ਉਰੇ, ਮੇਲਾ ਵੀ ਲੱਗਣਾ ਸ਼ੁਰੂ ਹੋ ਜਾਣਾ, ਕਿਉਂਕਿ ਕੋਈ ਵੀ ਰੋਕ ਟੋਕ ਨਹੀਂ ਹੈਗੀ। ਬੱਚੇ ਇੰਨੀ ਮਸਤੀ ਮਾਰ ਰਹੇ ਆ ਨਾ, ਕੋਈ ਵੀ ਮੱਥੇ ਤੇ ਤਿਊੜੀ ਨਹੀਂ ਪਾ ਰਿਹਾ। ਮਤਲਬ ਬਹੁਤ ਵਧੀਆ ਅਰੇਂਜਮੈਂਟ ਹੈ ਜੀ। ਲੋ ਜੀ, ਮੱਥਾ ਟੇਕ ਕੇ ਆ ਗਏ ਆਪਾਂ ਲੰਗਰ 'ਚ। ਇੱਧਰ ਚੱਲ ਰਿਹਾ ਜੀ ਛੋਲੇ ਪੂਰੀਆਂ ਪ੍ਰਸ਼ਾਦ ਦਾ ਲੰਗਰ। ਆਓ ਜੀ ਲੰਗਰ ਖਾਈਏ ਆਪਾਂ। ਖਾਟੂ ਸ਼ਾਮ ਜੀ ਦਾ ਲੰਗਰ ਨਸੀਬ ਵਾਲਿਆਂ ਨੂੰ ਨਸੀਬ ਹੁੰਦਾ ਹੈ, ਕਰਮਾਂ ਵਾਲਿਆਂ ਨੂੰ, ਸੋਰੀ, ਕਰਮਾਂ ਵਾਲਿਆਂ ਨੂੰ ਨਸੀਬ ਹੁੰਦਾ ਹਨਾ। ਤੇ ਲੰਗਰ ਖਾ ਕੇ ਆਪਾਂ ਨੇ ਆਣਾ ਜੀ ਘਰ ਵਾਪਸ। ਹੈ ਐਕਟਿਵਾ ਕੇ ਵਿੱਚ ਚੱਪਲਾਂ ਨਾ। ਲੋ ਜੀ, ਲੰਗਰ ਖਾਣ ਤੋਂ ਬਾਅਦ ਅਸੀਂ ਆ ਰਹੇ ਹਾਂ ਵਾਪਸ ਆਪਣੇ ਐਕਟੀਵਾ ਲੈਣ, ਕਿਉਂਕਿ ਐਕਟੀਵਾ ਤੇ ਆਏ ਤੇ ਅਸੀਂ, ਕਿਉਂਕਿ ਦਸ ਮਿੰਟ ਦਾ ਹੀ ਰਸਤਾ ਤਾਂ ਤਾਂ ਕਰਕੇ ਗੱਡੀ ਨਹੀਂ ਚੱਕੀ ਵੀ ਚਲੋ ਐਕਟੀਵਾ ਤੇ ਹੀ ਚਲੇ ਜਾਂਦੇ ਆ। ਨਾਲੇ ਗੱਡੀ ਖੜਾਉਣ ਨੂੰ ਵੀ ਜਗ੍ਹਾ ਨਹੀਂ ਤੀ ਉਰੇ, ਐਕਟੀਵਾ ਵੀ ਪਿੱਛੇ ਖੜੀ ਹੈ ਸਾਡੀ ਬਹੁਤ ਦੂਰ। ਤੇ ਚਲੋ ਜੀ, ਮਿਲਦੇ ਆ ਨੈਕਸਟ ਵਲੋਗ ਦੇ ਵਿੱਚ। ਜਿਹਨੂੰ ਜਿਹਨੂੰ ਖਾਟੂ ਸ਼ਾਮ ਜੀ ਦੇ ਦਰਸ਼ਨ ਵਧੀਆ ਲੱਗੇ ਆ, ਪਲੀਜ਼ ਲਾਈਕ ਕਮੈਂਟ ਕਰਿਓ ਜੀ। ਤੇ ਮਿਲਦੇ ਆ ਜੀ ਨੈਕਸਟ ਵਲੋਗ ਦੇ ਵਿੱਚ। ਹੁਣ ਆਪਾਂ ਚੱਲਦੇ ਆ ਘਰ ਨੂੰ ਤੇ ਨੈਕਸਟ ਵਲੋਗ ਦੇ ਵਿੱਚ ਮਿਲਦੇ ਆ ਜੀ।
तो हमारी ना चप्पल ना एक्टिवा में पड़ी है, वहां पे डालनी है हमको।
Bye bye, take care.
तुम्हारी चप्पल भी रूपेंजल एक्टिवा में डाली हुई है ना।
Please like, share and subscribe.